ਸਾਹਿਬ ਕਮਾਲ ਸਰਬੰਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਸਮੂਹ ਨਗਰ ਪੰਚਾਇਤ ਸਲੇਮਪੁਰ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਗੁਰਦੁਆਰਾ ਸਾਹਿਬ ਬਾਬਾ ਨੱਥਾ ਸਿੰਘ ਜੀ ਵਿਖੇ ਸਰਧਾ ਭਾਵਨਾ ਨਾਲ ਮਨਾਇਆ ਗਿਆ। ਉਪਰੰਤ ਸਮੂਹ ਗ੍ਰਾਮ ਪੰਚਾਇਤ, ਪਿੰਡ ਦੇ ਪਤਵੰਤੇ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿੰਡ ਸਲੇਮਪੁਰ ਦੀ ਜੰਮਪਲ ਧੀ ਪ੍ਰਭਲੀਨ ਕੌਰ ਪੁੱਤਰੀ ਮਨਦੀਪ ਸਿੰਘ ਬੈਂਸ ਵੱਲੋਂ 62ਵੀਂ ਰੋਲਰ ਸਕੇਟਿੰਗ ਚੈਂਪੀਅਨਸ਼ਿਪ ਵਿੱਚ ਭਾਗ ਲੈ ਕੇ ਪਿੰਡ, ਇਲਾਕੇ ਤੇ ਮਾਤਾ-ਪਿਤਾ ਦਾ ਨਾਮ ਰੋਸ਼ਨ ਕਰਨ ਅਤੇ ਸੋਨੇ ਦਾ ਤਗਮਾ ਜਿੱਤਣ ਤੇ ਸਰੋਪੋ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਆਓ ਦੇਖਦੇ ਹਾਂ ਸ੍ਰੀ ਚਮਕੌਰ ਸਾਹਿਬ ਤੋਂ ਜਗਤਾਰ ਸਿੰਘ ਤਾਰੀ ਦੀ ਇਹ ਖਾਸ ਰਿਪੋਰਟ।
ਕੀ ਨਾਂ ਹੈ ਜੀ? ਕੀ ਨਾਂ ਆਪਣਾ ਜੀ?
ਮਨਦੀਪ ਸਿੰਘ ਹੈ।
ਤੁਸੀਂ ਗੁੜੀਆ ਦੇ ਫਾਦਰ ਹੋ ਜੀ?
ਫਾਦਰ, ਹਾਂਜੀ ਮੈਂ।
ਕੀ ਕਹੋਗੇ, ਅੱਜ ਤੁਹਾਡੇ ਪਰਿਵਾਰ ਵਾਸਤੇ ਬਹੁਤ ਮਾਣ ਵਾਲੀ ਗੱਲ ਆ ਤੇ ਪਿੰਡ ਵਾਸਤੇ ਕੀ ਕਹੋਗੇ, ਅੱਜ ਦਾ ਜਿਹੜਾ ਗੋਲਡ ਮੈਡਲ ਬੱਚੀ ਜਿੱਤ ਕੇ ਲੈ ਕੇ ਆਈ, ਕੀ ਕਹਿਣਾ ਚਾਹ ਰਹੇ ਹੋ ਜੀ?
ਨਹੀਂ, ਮੈਨੂੰ ਆਪਣੀ ਬੱਚੀ ਤੇ ਮਾਣ ਹੈ ਜੀ ਕਿ ਉਹਨੇ 5, 6, 7, 8 ਸਾਲਾਂ ਤੋਂ ਪ੍ਰੈਕਟਿਸ ਕਰਦੀ ਆ ਰਹੀ ਆ ਤੇ ਕਈ ਲੈਵਲ ਤੇ ਮੈਡਲ ਜਿੱਤੇ ਵੀ ਨੇ, ਪਰ ਇਸ ਵਾਰ ਪਹਿਲੀ ਵਾਰ ਹੋਇਆ ਕਿ ਇਹਨਾਂ ਦੀ ਟੀਮ, ਚੰਡੀਗੜ੍ਹ ਦੀ ਟੀਮ ਗੋਲਡ ਮੈਡਲ ਲੈ ਕੇ ਆਈ ਹੈ ਜੀ ਨੈਸ਼ਨਲ ਲੈਵਲ ਤੇ।
ਤੇ ਕੀ ਕਹੋਗੇ, ਕੀ ਹੋਰ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹ ਰਹੇ ਹੋ?
ਤੇ ਮੈਂ ਤਾਂ ਇਹੀ ਚਾਹੂੰਗਾ ਕਿ ਜੇ ਪਿੰਡ ਦਾ ਕੋਈ ਹੋਰ ਬੱਚਾ ਵੀ ਕਰਦਾ ਤਾਂ ਮਤਲਬ ਮੇਰੇ ਲਈ ਤਾਂ ਵਧੀਆ ਹੋਊਗਾ ਜੀ।
ਠੀਕ ਹੈ ਜੀ। ਕੀ ਨਾਮ ਤੁਹਾਡਾ?
ਪ੍ਰਭਲੀਨ ਕੌਰ।
ਤੁਸੀਂ ਕਿਹੜੀ ਗੇਮ ਖੇਲ ਕੇ ਆਏ ਹੋ ਤੇ ਕਿਹੜਾ ਮੈਡਲ ਲੈ ਕੇ ਆਏ ਹੋ, ਦੱਸ ਸਕਦੇ ਹੋ?
ਇਨਲਾਈਨ ਹਾਕੀ ਵਿੱਚ ਫਸਟ ਪ੍ਰਾਈਜ਼।
ਤੇ ਕਿਆ ਤੁਹਾਨੂੰ ਇਹਦਾ ਜਜ਼ਬਾ ਕਿਵੇਂ ਹੋਇਆ, ਚਸਕਾ ਕਿਵੇਂ ਪਿਆ, ਜਿਹੜੀ ਗੇਮ ਤੁਹਾਨੂੰ ਖੇਲਣ ਦਾ ਜਨੂੰਨ ਕਿਵੇਂ ਪੈਦਾ ਹੋਇਆ?
ਬਚਪਨ ਤੋਂ ਸ਼ੌਕ।
ਅੱਛਾ, ਕਿੰਨੀ ਉਮਰ ਹੈ ਤੁਹਾਡੀ?
15।
ਕਿਹੜੇ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਗਿਆਨ ਜੋਤੀ।
ਇਹ ਮੋਹਾਲੀ। ਟੀਮ ਕਿੱਥੇ ਦੀ ਸੀ ਇਹ?
ਚੰਡੀਗੜ੍ਹ।
ਤੇ ਕਿਹੜੇ ਕਿਹੜੇ ਏਰੀਆ 'ਚ ਖੇਲ ਕੇ ਆਏ ਹੋ ਤੁਸੀਂ ਹੁਣ ਤੱਕ?
ਕੋਇੰਬਟੂਰ, ਤਾਮਿਲਨਾਡੂ।
ਤਾਮਿਲਨਾਡੂ 'ਚ।
ਪਹਿਲਾਂ ਕਿੱਥੇ ਕਿੱਥੇ ਗਏ?
ਪਹਿਲਾਂ ਕਿੱਥੇ ਕਰੇ ਸੀ?
ਵਿਸ਼ਾਖਾਪਟਨਮ, ਬੈਂਗਲੌਰ।
ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ ਆਪਣਾ? ਕੀ ਨਾਂ ਸਰ ਆਪਣਾ ਜੀ?
ਰਘਵੀਰ ਸਿੰਘ ਜੀ।
ਤੇ ਕੀ ਕਹੋਗੇ, ਅੱਜ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਅੱਜ ਬੱਚੀ ਨੇ ਗੋਲਡ ਮੈਡਲ ਜਿੱਤਿਆ ਤੇ ਜਿੱਤ ਕੇ ਤੁਹਾਡੇ ਇੱਥੇ ਪਿੰਡ ਦੇ ਤੇ ਜ਼ਿਲ੍ਹੇ ਦੇ ਵਿੱਚ ਨਾਂ ਰੋਸ਼ਨ ਕੀਤਾ, ਕੀ ਕਹੋਗੇ ਇਸ ਬਾਰੇ?
ਸਾਨੂੰ ਬੜੀ ਖੁਸ਼ੀ ਹੈ, ਪਿੰਡ ਵਾਸੀਆਂ ਨੂੰ ਮਾਣ ਹੈ। ਪਹਿਲੀ ਵਾਰ ਸਾਡਾ ਰਿਕਾਰਡ ਹੋਇਆ ਪਿੰਡ ਦਾ। ਬਹੁਤ ਹੀ ਖੁਸ਼ ਹੈ ਸਾਰਾ ਪਿੰਡ, ਇਲਾਕਾ।
ਤੇ ਕੀ ਹੋਰ ਕੀ ਮੰਗ ਕਰਦੇ ਹੋ ਤੁਸੀਂ ਵੀ ਜਿੱਦਾਂ
ਹੋਰ ਅੱਗੇ ਨੂੰ ਅਸੀਂ ਇਹ ਚਾਹੁੰਦੇ ਵੀ ਅੱਗੇ ਨੂੰ ਬੱਚੇ ਹੋਰ ਤਰੱਕੀ ਕਰੇ, ਇਹਨਾਂ ਨੂੰ ਦੇਖ ਕੇ ਹੋਰ ਬੱਚੇ ਅੱਗੇ ਨੂੰ ਹੋਰ ਵਧਣ ਫੁੱਲਣ, ਗੇਮਾਂ ਦੇ ਲਾਈਨ ਚ ਆਉਣ।
ਤੇ ਅੱਜ ਪਾਠ ਵੀ ਰਖਵਾਏ ਗਏ ਸੀ, ਭੋਗ ਪਏ ਨੇ ਉਹਨਾਂ ਦਾ।
ਗੁਰੂ ਮਹਾਰਾਜ ਦੇ ਜਨਮ ਦਿਹਾੜੇ ਤੇ ਬਹੁਤ ਕਮੇਟੀ ਨੂੰ ਵਧਾਈ ਹੈ ਜੀ, ਜਿਨ੍ਹਾਂ ਨੇ ਕੰਮ ਕੀਤਾ ਹੈ, ਬਹੁਤ ਵਧੀਆ।
ਹਾਂਜੀ, ਕੀ ਕਹੋਗੇ? ਠੀਕ ਹੈ।
ਲੰਗਰ ਚਲਾਇਆ ਵਧੀਆ ਬਹੁਤ।
ਧੰਨਵਾਦ ਜੀ ਤੁਹਾਡਾ। ਕੀ ਨਾਂ ਜੀ ਆਪਣਾ?
ਮੈਂ ਧਰਮਿੰਦਰ ਸਿੰਘ, ਸਾਬਕਾ ਸਰਪੰਚ ਸਲੇਮਪੁਰ ਤੋਂ।
ਤੇ ਸਰ, ਅੱਜ ਜਿਹੜਾ ਤੁਸੀਂ ਅੱਜ ਇਸ ਬੱਚੀ ਨੂੰ ਅੱਜ ਗੋਲਡ ਮੈਡਲ ਜਿੱਤੀ ਹੈ ਬੱਚੀ, ਇਸ ਨੂੰ ਅਸੀਂ ਸਨਮਾਨਿਤ ਕੀਤਾ, ਕੀ ਕਹੋਗੇ ਇਸ ਬਾਰੇ?
ਅਸੀਂ ਬੱਚੀ ਨੂੰ ਸਨਮਾਨਿਤ ਕੀਤਾ ਤਾਂ ਕਿ ਜਿਹੜੇ ਸਾਡੇ ਪਿੰਡ ਦੀਆਂ ਹੋਰ ਬੱਚੀਆਂ, ਲੜਕੀਆਂ, ਉਹਨਾਂ ਨੂੰ ਇਹਦੇ ਵੱਲ ਦੇਖ ਕੇ ਉਹਨਾਂ ਨੂੰ ਸੇਧ ਮਿਲ ਸਕੇ। ਉਹ ਵੀ ਜਿਵੇਂ ਇਹ ਬੁਲੰਦੀਆਂ ਤੇ ਗਈ ਆ, ਨਾਂ ਉੱਚਾ ਕੀਤਾ ਸਲੇਮਪੁਰ ਦਾ, ਸਾਡੇ ਨਗਰ ਦਾ। ਹੋਰ ਬੱਚੇ ਵੀ ਜਿਹੜੇ ਕੁੜੀਆਂ ਸਾਡੇ ਪਿੰਡ ਦੀਆਂ ਲੜਕੀਆਂ, ਇਹਨੂੰ ਦੇਖ ਕੇ ਹੋਰ ਵਧੀਆ ਗੇਮਾਂ ਕਰਨ, ਖੇਡਾਂ ਵੱਲ ਧਿਆਨ ਦੇਣ। ਤੇ ਇਹ ਅੱਜ ਸਾਰੇ ਨਗਰ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ, ਸਾਡੇ ਜਿਹੜਾ ਬੱਚੀ ਨੇ ਪਿੰਡ ਦਾ ਨਾਂ ਉੱਚਾ ਕੀਤਾ ਹੈ।
ਤੇ ਇਸ ਬਾਰੇ ਕੋਈ ਆਪਣਾ ਹਲੇ ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਬੱਚੀ ਨੂੰ ਜਿੱਦਾਂ ਦਿੱਤਾ, ਦੱਸਿਆ ਗਿਆ, ਕੋਈ ਦਿੱਤਾ ਗਿਆ?
ਪ੍ਰਸ਼ਾਸਨ ਵੱਲੋਂ ਤਾਂ ਹਜੇ ਫਿਲਹਾਲ ਕੋਈ ਸਹਿਯੋਗ ਨਹੀਂ ਦਿੱਤਾ ਗਿਆ ਜੀ। ਅਸੀਂ ਆਸ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਵੀ ਇਹ ਬੱਚੀ ਦਾ ਸਹਿਯੋਗ ਮਿਲੇ, ਬੱਚੀ ਨੂੰ ਸਹਿਯੋਗ, ਤੇ ਹੋਰ ਬੱਚਿਆਂ ਨੂੰ ਵੀ ਸੇਧ ਮਿਲ ਸਕੇ ਇਹਨੂੰ ਦੇਖ ਕੇ ਇਸ ਵੱਲ।
ਠੀਕ ਹੈ। ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਹਰਦਿਆਲ ਸਿੰਘ ਸੰਧੂ।
ਤੇ ਜਿਹੜੇ ਅੱਜ ਤੁਹਾਡੇ ਪਿੰਡ ਦੇ ਵਿੱਚ ਬਹੁਤ ਫਖਰ ਵਾਲੀ ਗੱਲ ਹੈ, ਜਿਹੜੀ ਬੱਚੀ ਨੇ ਅੱਜ ਗੋਲਡ ਮੈਡਲ ਜਿੱਤਿਆ, ਦੱਸ ਸਕਦੇ ਹੋ ਕਿਹੜੀ ਗੇਮ 'ਚ ਇਹ ਖੇਡ ਕੇ ਆਏ ਆ ਤੇ ਕਿੱਦਾਂ ਦਾ ਪਿੰਡ ਦਾ ਸਹਿਯੋਗ ਦੇ ਰਹੇ?
ਇਹ ਬੇਟੀ ਦਾ ਨਾਂ ਪ੍ਰਭਲੀਨ ਕੌਰ ਹੈ, ਪੁੱਤਰੀ ਮਨਦੀਪ ਸਿੰਘ ਬੈਂਸ, ਜੋ ਕਿ ਸਾਡੇ ਪਿੰਡ ਦੀ ਹੀ ਜੰਪਲ ਹੈ। ਇਹਨਾਂ ਨੇ 62ਵੀਆਂ ਨੈਸ਼ਨਲ ਰੋਲਰ ਸਕੇਟਿੰਗ ਚੈਂਪੀਅਨਸ਼ਿਪ 'ਚ ਭਾਗ ਲਿਆ, ਜੋ ਕਿ ਚੰਡੀਗੜ੍ਹ ਦੀ ਲੜਕੀਆਂ ਦੀ ਟੀਮ ਸੀਗੀ ਹਾਕੀ ਦੀ। ਉੱਥੇ ਇਹਨਾਂ ਨੇ ਹਰਿਆਣੇ ਦੀ ਟੀਮ ਨੂੰ 2-1 ਦੇ ਨਾਲ ਹਰਾ ਕੇ ਗੋਲਡ ਮੈਡਲ ਜਿੱਤਿਆ। ਸੋ ਬਹੁਤ ਹੀ ਪਿੰਡ ਵਾਸਤੇ, ਇਲਾਕੇ ਵਾਸਤੇ, ਮਾਤਾ ਪਿਤਾ ਵਾਸਤੇ ਮਾਣ ਵਾਲੀ ਗੱਲ ਹੈ, ਜਿਨ੍ਹਾਂ ਨੇ ਸਾਰੇ ਇਲਾਕੇ ਦਾ, ਸਾਰੇ ਪਿੰਡ ਦਾ ਸਿਰ ਫਖਰ ਨਾਲ ਉੱਚਾ ਕੀਤਾ।
ਤੇ ਅੱਜ ਤੁਹਾਡੇ ਪਿੰਡ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ ਹੈ ਜੋ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ, ਕੀ ਕੀ ਜਾਣਕਾਰੀ ਦੇ ਸਕਦੇ ਹੋ ਹੋਰ ਇਸ ਬਾਰੇ?
ਦੇਖੋ, ਸਾਡੇ ਜਿਹੜੇ ਪਿੰਡ ਦੀ ਪੰਚਾਇਤ ਆ, ਉਹ ਪੂਰੀ ਸਰਬਸੰਮਤੀ ਦੇ ਨਾਲ ਚੁਣੀ ਗਈ ਆ। ਦੂਜੀ ਟਰਮ ਹੈ ਜਿਹਦੇ ਵਿੱਚ ਸਾਡੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਗਈ ਹੈ।
ਤੇ ਅੱਜ
ਪਹਿਲੀ ਪੰਚਾਇਤ ਵੀ ਸਰਬਸੰਮਤੀ ਨਾਲ ਚੁਣੀ ਗਈ ਸੀ, ਜਿਹਦੇ ਸਰਪੰਚ ਧਰਮਿੰਦਰ ਸਿੰਘ ਸੀਗੇ, ਉਹ ਵੀ ਸਾਡੇ ਨਾਲ ਖੜ੍ਹੇ ਆ। ਤੇ ਦੂਜੀ ਹੁਣ ਜਿਹੜੀ ਚੁਣੀ ਗਈ ਆ ਪੰਚਾਇਤ, ਉਹਦੇ 'ਚ ਲੇਡੀ ਸਰਪੰਚ ਚੁਣੀ ਗਈ ਆ ਸ਼੍ਰੀਮਤੀ ਸਰਜੀਤ ਕੌਰ ਤੇ ਬਹੁਤ ਹੀ ਮਤਲਬ ਬੇਟੀ ਦੇ ਐਡੀ ਵੱਡੀ ਉਪਲਬਧੀ ਲੈਣ ਵਾਸਤੇ ਪਿੰਡ 'ਚ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ।
ਜੀ।
ਬਹੁਤ ਵਧੀਆ ਮਤਲਬ ਨਾਂ ਰੋਸ਼ਨ ਕੀਤਾ ਬੇਟੀ ਨੇ, ਜਿਹਦੇ ਨਾਲ ਪਿੰਡ ਨੂੰ ਬਹੁਤ ਮਾਣ ਮਹਿਸੂਸ ਹੋਇਆ ਔਰ ਪਿੰਡ ਵੱਲੋਂ ਅਰਦਾਸ ਬੇਨਤੀ ਕੀਤੀ ਗਈ ਹੈ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਮਨਾਇਆ ਗਿਆ, ਉੱਥੇ ਬੇਟੀ ਨੂੰ ਸਨਮਾਨਿਤ ਕੀਤਾ ਗਿਆ ਹੈ ਔਰ ਅਰਦਾਸ ਕੀਤੀ ਗਈ ਹੈ ਕਿ ਬੇਟੀ ਜਿਹੜੀਆਂ ਹੋਰ ਅੱਗੇ ਉਪਲਬਧੀਆਂ ਪ੍ਰਾਪਤ ਕਰੇ, ਹੋਰ ਗੋਲਡ ਮੈਡਲ ਉਚਾਈਆਂ ਤੱਕ ਜਾਵੇ, ਹੋਰ ਗੋਲਡ ਮੈਡਲ ਜਿੱਤੇ ਔਰ ਪਿੰਡ ਦਾ ਨਾਂ ਜਿਹੜਾ ਇਹ ਇੰਡੀਆ ਲੈਵਲ ਤੇ, ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਰੋਸ਼ਨ ਕਰੇ।
ਠੀਕ।